ਕਦੀ ਢੋਲ ਨਹੀਂ ਵੱਜਦੇ ਹੁੰਦੇ ਰਮਨੀਤ ਬਾਈ ਕੁਛ ਵੀ ਕਹਿ ਦੂਗਾ ਤੇ ਲੋਕ ਮੰਨ ਲੈਣਗੇ ਕਮਾਲ ਕਰੀ ਜਾਂਦੇ ਹੋ ਸਾਡੇ ਪੰਜਾਬ ਨੂੰ ਸਭ ਤੋਂ ਵੱਡਾ ਧੋਖਾ ਦੇਣ ਵਾਲਾ ਬੰਦਾ ਪੰਜਾਬ ਦੇ ਦੁਸ਼ਮਣਾਂ ਨਾਲ ਜਾ ਕੇ ਰਲ ਜਾਣ ਵਾਲਾ ਬੰਦਾ ਸਾਨੂੰ ਅਜ ਮੱਥ ਦੇਊਗਾ ਕਿ ਧੋਖਾ ਕੀ ਚੀਜ਼ ਹੁੰਦੀ ਹੈ ਫਿਰ ਉਹਨੀ ਮਿੱਟੂ ਤੇ ਧੋਖਾ ਇੱਕੋ ਹੀ ਗੱਲ ਹੈ ਬਿੱਟੂ ਵੀਰ ਜੀ ਨੂੰ ਤੇ ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹੈ ਉਹਨਾਂ ਨੂੰ ਤੇ ਉਹਨਾਂ ਦੇ ਸਾਰੇ ਪਰਿਵਾਰ ਨੂੰ ਇਹ ਕਹਿਣਾ ਚਾਹੀਣੀ ਹੈ ਜਿੰਨੀ ਮਰਜ਼ੀ ਗੰਦੀ ਰਾਜਨੀਤੀ ਕਰ ਲੋ ਤਿਆਰ ਹੋ ਜੋ 4 ਤਰੀਕ ਦੇ ਰਿਜ਼ਲਟ ਵਾਸਤੇ ਮੈਂ ਪਹਿਲਾਂ ਅੱਜ ਤੱਕ ਕਿਆ ਨਹੀਂ ਸੀ ਪਰ ਅੱਜ ਕਹਿ ਰਹੀ ਹਾਂ ਤੇ ਨਾਲ ਮੇ ਨਾਲ ਇਹ ਵੀ ਕਹਿਣਾ ਚਾਹੀਣੀ ਹੈ ਇੰਨੀ ਖੱਟੀਆ ਰਾਜਨੀਤੀ ਕਰੋਗੇ ਨਾ ਤਾਂ ਤੁਹਾਨੂੰ ਆਪ ਨੂੰ ਸ਼ਰਮ ਆਊਗੀ ਕੱਲ ਨੂੰ ਤੁਹਾਡੇ ਬੱਚੇ ਤੁਹਾਡਾ profession follow ਨਹੀਂ ਕਰ ਸਕਣਗੇ ਇੰਨੇ نیچے ਨਾ ਗਿਰੋ ਲੋਕਾਂ ਨੇ ਜਿੱਤ ਤੈਅ ਕਰਨੀ ਹੈ ਤੁਹਾਡੀਆਂ ਗੰਦੀ ਰਾਜਨੀਤੀ ਇਹ ਤੁਹਾਡੀ ਜਿੱਤ ਨਹੀਂ ਤੈਅ ਕਰਨੀ ਤੁਸੀਂ ਹੋ नीचे चले जाओगे बार बार तुम मैं वार्न कर रही है इस तरह भी कटिया हरकत बिलकुल ना करो लोग डरा धमका झूठिया ऑडियो फैलाया ਇਹ ਕੰਮ ਕਿਤੇ ਕੰਮ ਨਹੀਂ ਆਉਣ ਲੱਗਿਆ ਇਹ ਤੁਹਾਡੀਆਂ ਗੱਲਾਂ ਬਿਲਕੁਲ ਤੁਹਾਨੂੰ ਹੋਰ ਨੀਚੇ ਲੈ ਕੇ ਜਾ ਰਹੀਆਂ ਲੋ ਜਨਤਾ ਦੇ ਵਿੱਚ ਤੇ ਇਹ ਤੁਹਾਡੀ ਹੁਣ ਮੈਂ 4 ਤਰੀਕ ਨੂੰ ਮਿਲਾਂਗੇ ਮੈਂ ਹੁਣ ਇਸ ਵੇਲੇ ਵਿਰੋਧੀ ਪਾਰਟੀਆਂ ਵੱਲੋਂ ਜਿਹੜੀ ਹੈ ਅਫਵਾਹ ਕਹਿ ਲੋ ਜਾਂ ਕੋਈ ਚੀਜ਼ ਕਹਿ ਲੋ ਕਿ ਰਾਜ ਦਾ ਬੜੀ ਨੇ ਕਹਿੰਦੇ ਸਮਰਥਨ ਦੇਤਾ ਆਮ ਆਦਮੀ ਪਾਰਟੀ ਨੂੰ ਜੀ ਹੋ ਸਕਦਾ ਹੈ ਪਰ ਰਾਜਾ ਵਡਿੰਗ ਆਪੋਜੀਸ਼ਨ ਨੂੰ ਸਮਰਥਨ ਦੇ ਦੇ ਆਸਮਾਨ ਥੱਲੇ ਆ ਜਾਊਗਾ ਮੈਂ ਵਿਰੋਧੀ ਧਿਰਾਂ ਨੂੰ ਇੱਕ ਗੱਲ ਕਹਿਣਾ ਚਾਹਣੀ ਹੈ ਬਿੱਟੂ ਵੀਰ ਜੀ ਨੂੰ ਤੇ ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹੈ ਉਹਨਾਂ ਨੂੰ ਤੇ ਉਹਨਾਂ ਦੇ ਸਾਰੇ ਪਰਿਵਾਰ ਨੂੰ ਇਹ ਕਹਿਣਾ ਚਾਹਣੀ ਹੈ ਜਿੰਨੀ ਮਰਜ਼ੀ ਗੰਦੀ ਰਾਜਨੀਤੀ ਕਰ ਲੋ ਤਿਆਰ ਹੋ ਜਾਓ 4 ਤਰੀਕ ਦੇ ਰਿਜ਼ਲਟ ਵਾਸਤੇ ਮੈਂ ਪਹਿਲਾਂ ਅੱਜ ਤੱਕ ਕਿਆ ਨਹੀਂ ਸੀ ਪਰ ਅੱਜ ਕਹਿ ਰਹੀ ਹਾਂ ਤੇ ਨਾਲ ਮੇਰੇ ਨਾਲ ਇਹ ਵੀ ਕਹਿਣਾ ਚਾਹਣੀ ਹੈ ਇੰਨੀ ਖਟਿਆ ਰਾਜਨੀਤੀ ਕਰੋਗੇ ਨਾ ਤਾਂ ਤੁਹਾਨੂੰ ਆਪ ਨੂੰ ਸ਼ਰਮ ਆਊਗੀ ਕੱਲ ਨੂੰ ਤੁਹਾਡੇ ਬੱਚੇ ਤੁਹਾਡਾ profession follow ਨਹੀਂ ਕਰ ਸਕਣਗੇ ਨੀਚੇ ਨਾ ਗਿਰੋ ਲੋਕਾਂ ਨੇ ਜਿੱਤ ਤੈਅ ਕਰਨੀ ਹੈ ਤੁਹਾਡੀਆਂ ਗੰਦੀ ਰਾਜਨੀਤੀ ਨੇ ਤੁਹਾਡੀ ਜਿੱਤ ਨਹੀਂ ਤੈਅ ਕਰਨੀ ਤੁਸੀਂ ਹੋਰ ਨੀਚੇ ਚਲੇ ਜਾਓਗੇ ਬਾਰ ਬਾਰ ਤੁਹਾਨੂੰ ਮੈਂ ਵਾਰਨ ਕਰ ਰਹੀ ਹਾਂ ਇਸ ਤਰ੍ਹਾਂ ਦੀਆਂ ਘਟੀਆਂ ਹਰਕਤਾਂ ਬਿਲਕੁਲ ਨਾ ਕਰੋ ਲੋਕਾਂ ਨੂੰ ਡਰਾਉਣਾ ਧਮਕਾਉਣਾ ਝੂਠੀਆਂ ਆਡੀਓਸ ਫੈਲਾਉਣੀਆਂ ਇਹ ਕੰਮ ਕਿਤੇ ਕੰਮ ਨਹੀਂ ਆਉਣ ਲੱਗਿਆ ਇਹ ਤੁਹਾਡੀਆਂ ਗੱਲਾਂ ਬਿਲਕੁਲ ਤੁਹਾਨੂੰ ਹੋਰ ਨੀਚੇ ਲੈ ਕੇ ਜਾ ਰਹੀਆਂ ਲੋ ਜਨਤਾ ਦੇ ਵਿੱਚ ਤੇ ਇਹ ਤੁਹਾਡੀ ਹੁਣ ਮੈਂ 4 ਤਰੀਕ ਨੂੰ ਮਿਲਾਂਗੇ ਔਰ ਚੰਗੀ ਤਰ੍ਹਾਂ ਇਸ ਗੱਲ ਤੇ ਮੈਂ ਉਦੋਂ ਟਿੱਪਣੀ ਕਰੂੰਗੀ ਬਹੁਤ ਅੱਛੀ ਤਰ੍ਹਾਂ। ਕਿਹਾ ਇਹ ਹੈ ਕਿ ਕਹਿੰਦਾ ਹੈ ਕਿ ਕਾਂਗਰਸ ਪਾਰਟੀਆਂ ਵਾਲੇ ਦੇ ਬਜਟ ਵਰਕਰ ਨੇ ਉਹਨਾਂ ਦਾ ਬਹੁਤ ਵੱਡਾ ਧੋਖਾ ਕਰਦਾ ਰਾਜਪੀਨ ਇਹ ਬਿਆਨ ਜਿਹੜਾ ਉਹਨਾਂ ਨੇ ਮੀਡੀਆ 'ਚ ਦਿੱਤਾ। ਕਾਵਾ ਦੇ ਕਿਹਾਂ ਕਦੀ ਢੋਲ ਨਹੀਂ ਵੱਜਦੇ ਹੁੰਦੇ। ਰਮਨੀਤ ਬਾਈ ਕੁਛ ਵੀ ਕਹਿ ਦੂਗਾ ਤੇ ਲੋਕ ਮੰਨ ਲੈਣਗੇ। ਕਮਾਲ ਕਰੀ ਜਾਂਦੇ ਹੋ। ਸਾਡੇ ਪੰਜਾਬ ਨੂੰ ਸਭ ਤੋਂ ਵੱਡਾ ਧੋਖਾ ਦੇਣ ਵਾਲਾ ਬੰਦਾ, ਪੰਜਾਬ ਦੇ ਦੁਸ਼ਮਣਾਂ ਨਾਲ ਜਾ ਕੇ ਰਲ ਜਾਣ ਵਾਲਾ ਬੰਦਾ ਸਾਨੂੰ ਅੱਜ ਮਤ ਦੇਊਗਾ ਕਿ ਧੋਖਾ ਕੀ ਚੀਜ਼ ਹੁੰਦੀ ਹੈ। ਅਸਲ ਰਮਨੀਤ ਮਿੱਟੂ ਤੇ ਧੋਖ ਇਹ ਕੋਈ ਗੱਲ ਸੁਪ੍ਰਾਸਦ ਬਕੀ ਦਾ ਜਿਹੜਾ ਬੇਟੇ ਨੇ ਉਹਨਾਂ ਨੇ ਇਹ ਬਿਆਨ ਦਿੱਤਾ ਮੀਡੀਆ ਚ ਆ ਕੇ ਇਹ ਕਹਿੰਦੇ ਕਿ ਇਹ ਰਾਜਵਰਿੰਗ ਕਹਿੰਦੇ ਕਿ ਮੈਂ ਚਾਹ ਪੀਣੀ ਹੈ ਤੁਹਾਡੇ ਘਰ ਮੈਂ ਮੈਂ ਕੋਈ ਇਸ ਗੱਲ ਤੇ ਮੈਂ ਆਨਸਰ ਦੇਣਾ ਪੱਪੀ ਪ੍ਰੈਸ਼ਰ ਦਾ ਮੁੰਡਾ ਕੌਣ ਹੈ ਬਈ ਮੈਂ ਉਸ ਗੱਲ ਤੇ ਕਿਉਂ ਆਨਸਰ ਦੇਵਾਂ ਹੂ ਇਜ਼ ਹੀ ਕਹਿੰਦੇ ਉਹ ਸਿਰਫ ਲੰਗਦੇ